ਲੁਧਿਆਣਾ ਫੋਟੋਗ੍ਰਾਫਰ ਜਰਨਲਿਸਟ ਐਸੋਸੀਏਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਜੋ ਹੁਨਰ ਨੇ, ਜੋ ਇਹਨਾਂ ਦੀ ਕਲਾ ਨੇ, ਉਹਨਾਂ ਨੂੰ ਅੱਜ ਦਰਸਾਇਆ ਹੈ। ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਦਾ ਔਰ ਧੰਨਵਾਦ ਵੀ ਕਰਦਾ। ਬਹੁਤ ਵਧੀਆ, ਮੈਂ ਤਾਂ ਇਹਨੂੰ ਕਲਾ ਕਹਾਂਗਾ ਜਿਹਦੀ ਸੋਚ ਦੇ ਨਾਲ ਇਹਨਾਂ ਨੇ ਬਹੁਤ ਵਧੀਆ ਔਰ ਜਿੱਥੇ ਕਲਚਰ ਨੂੰ ਤੇ ਉੱਥੇ ਧਾਰਮਿਕ ਪ੍ਰਵਿਰਤੀ ਨੂੰ ਨਾਲ ਲੈ ਕੇ ਇਹਨਾਂ ਨੇ ਬਣਾਏ ਨੇ। ਬਹੁਤ ਵਧੀਆ ਗੱਲ ਅੱਛੀ ਲੱਗੀ ਹੈ ਔਰ ਖਾਸ ਤੌਰ ਤੇ ਵੱਡੀ ਗੱਲ ਇਹ ਹੈ ਕਿ ਇਹਨਾਂ ਦੀ ਜਿਹੜੀ ਸੋਚ ਹੁੰਦੀ ਹੈ ਕਿ ਲੋਕਾਂ ਦੀ ਸੱਚਾਈ ਨੂੰ ਸਰਕਾਰ ਤੱਕ ਪਹੁੰਚਾਉਣਾ ਔਰ ਸਰਕਾਰਾਂ ਦੀਆਂ ਜੋ ਉਪਲਬਧੀਆਂ ਹੁੰਦੀਆਂ ਨੇ ਲੋਕਾਂ ਤੱਕ ਪਹੁੰਚਾਉਣਾ, ਇਹਨਾਂ ਦਾ ਇੱਕ ਸੋਚ ਬਣੀ ਹੋਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, thank you ਵੀ ਕਰਦਾ।
ਹਾਂ, ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀ ਬਹੁਤ-ਬਹੁਤ ਮੁਬਾਰਕਾਂ। ਦੂਜਾ ਤੁਸੀਂ ਗੱਲ ਕੀਤੀ ਨਾਈਟ ਫੋਟੋਗ੍ਰਾਫੀ ਦੀ, ਘੰਟਾ ਘਰ ਸਾਈਡ ਦੀ ਫੋਟੋ ਹੈਗੀ ਆ। ਇਹਦੇ ਵਿੱਚ ਸਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਰਾਤ ਨੂੰ ਵੀ ਸਾਡਾ ਸ਼ਹਿਰ ਪੂਰਾ ਜਗਮਗ ਕਰਦਾ ਹੈਗਾ। ਤੇ ਥੱਲੇ ਵਾਲੀ ਭਾਰਤ ਨਗਰ ਚੌਂਕ ਦੀ ਹੈਗੀ ਹੈ, ਕਿਉਂਕਿ ਕਈ ਵਾਰੀ ਨਾ ਅਸੀਂ ਥੱਲੋਂ ਲੰਘ ਜਾਂਦੇ ਹਾਂ, ਸਾਨੂੰ ਉੱਪਰ ਦੀ ਹਾਈਟ ਤੋਂ ਕਿੱਦਾਂ ਦਾ ਸ਼ਹਿਰ ਲੱਗਦਾ ਸਾਨੂੰ ਨਹੀਂ ਪਤਾ ਲੱਗਦਾ। ਲੇਕਿਨ ਹੁਣ ਜਿੱਦਾਂ ਤਿਰੰਗਾ ਦਿਖ ਰਿਹਾ, ਸਾਡੇ ਸ਼ਹਿਰ ਦੇਸ਼ ਦਾ ਮਾਣ ਹੈ, ਤੋ ਇਦਾਂ ਦੀ ਕੋਸ਼ਿਸ਼ ਕੀਤੀ ਗਈ ਹੈ। ਸਰ, ਹਰ ਫੋਟੋਗ੍ਰਾਫਰ ਨੇ ਆਪਣੀ ਆਪਣੀ ਗੱਲ ਰੱਖੀ ਹੈ।
ਤਾਂ ਜਿਸ ਤਰੀਕੇ ਨਾਲ ਲੁਧਿਆਣਾ ਫੋਟੋ ਜਰਨਲਿਸਟ ਦੀ ਐਗਜ਼ੀਬਿਸ਼ਨ ਹੈ, ਤਾਂ ਸਤਲੁਜ ਕਲੱਬ ਪਹੁੰਚੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਐਜ਼ ਅ ਜਰਨਲਿਸਟ ਤੁਸੀਂ ਸਾਰਾ ਸਾਲ ਫੋਟੋਆਂ ਕਲਿੱਕ ਕਰਦੇ ਹੋ, ਹੈ ਨਾ, ਪਿਕਸ ਕਲਿੱਕ ਕਰਦੇ ਹੋ, ਪਰ ਜਦੋਂ ਇੱਕ ਦਿਨ ਆਉਂਦਾ ਐਗਜ਼ੀਬਿਸ਼ਨ ਦਾ ਜਿਸ ਦੇ ਵਿੱਚ ਆਪਣੀਆਂ ਸਭ ਤੋਂ ਬੈਸਟ ਜਿਹੜੀਆਂ ਇਮੇਜਸ ਸਿਲੈਕਟ ਕਰਕੇ ਡਿਸਪਲੇ ਕਰਨੀਆਂ ਹੁੰਦੀਆਂ ਨੇ, ਸਰ ਕਿਸ ਤਰੀਕੇ ਦਾ ਲੱਗ ਰਿਹਾ?
ਸਰ, ਬੜਾ ਟਫ ਜਿਹਾ ਹੁੰਦਾ ਵੀ ਆ ਨਾ, ਪੂਰੇ ਸਾਲ 'ਚ ਤੁਹਾਨੂੰ ਕੋਈ ਇੱਕ ਪਿਕਚਰ ਜਿਹੜੀ ਸਿਲੈਕਟ ਕਰਨੀ ਹੁੰਦੀ ਹੈ। ਫਿਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹੈ ਜੋ ਸਾਨੂੰ ਲੱਗਦਾ ਪਿਆ। ਮੇਰੀ ਸੋਚ ਕੁਝ ਹੋਰ ਸਕਦੀ ਹੈ, ਦੇਖਣ ਵਾਲੀ ਕੁਝ ਹੋਰ ਸਕਦੀ ਹੈ, ਪਰ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਜਿਹੜੀ ਮੇਰੀ ਫੋਟੋ ਹੋਵੇ ਵੀ ਤਕਰੀਬਨ ਸਾਰਿਆਂ ਨੂੰ ਅੱਛੀ ਸੀ ਲੱਗੇ।
ਸਾਨੂੰ ਬੜਾ ਟਫ ਟਾਸਕ ਹੁੰਦਾ ਹੈ ਪਿਕਚਰ ਸਿਲੈਕਸ਼ਨ, ਵੀ ਅਸੀਂ ਕਿਸ ਵੇਰੀਏਸ਼ਨ ਦੀ ਪਿਕਚਰ ਦਈਏ, ਸਭ ਕੁਝ ਦਈਏ, ਤੇ ਉਸ ਲਈ ਜੋ ਸਮਝ ਆਉਂਦਾ ਸਾਨੂੰ ਬੈਸਟ ਆਪਣਾ ਉਹ ਅਸੀਂ ਦੇ ਦਿੰਦੇ ਹਾਂ।
ਤਾਂ ਜਿਸ ਤਰੀਕੇ ਨਾਲ ਲੁਧਿਆਣਾ ਫੋਟੋ ਜਰਨਲਿਸਟ ਦੀ ਐਗਜ਼ੀਬਿਸ਼ਨ ਹੈ, ਤਾਂ ਸਤਲੁਜ ਕਲੱਬ ਪਹੁੰਚੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਐਜ਼ ਅ ਜਰਨਲਿਸਟ ਤੁਸੀਂ ਸਾਰਾ ਸਾਲ ਫੋਟੋਆਂ ਕਲਿੱਕ ਕਰਦੇ ਹੋ, ਹੈ ਨਾ, ਪਿਕਸ ਕਲਿੱਕ ਕਰਦੇ ਹੋ, ਪਰ ਜਦੋਂ ਇੱਕ ਦਿਨ ਆਉਂਦਾ ਐਗਜ਼ੀਬਿਸ਼ਨ ਦਾ ਜਿਸ ਦੇ ਵਿੱਚ ਆਪਣੀਆਂ ਸਭ ਤੋਂ ਬੈਸਟ ਜਿਹੜੀਆਂ ਇਮੇਜਸ ਸਿਲੈਕਟ ਕਰਕੇ ਡਿਸਪਲੇ ਕਰਨੀਆਂ ਹੁੰਦੀਆਂ ਨੇ, ਸਰ ਕਿਸ ਤਰੀਕੇ ਦਾ ਲੱਗ ਰਿਹਾ?
ਸਰ, ਬੜਾ ਟਫ ਜਿਹਾ ਹੁੰਦਾ ਵੀ ਆ ਨਾ, ਪੂਰੇ ਸਾਲ 'ਚ ਤੁਹਾਨੂੰ ਕੋਈ ਇੱਕ ਪਿਕਚਰ ਜਿਹੜੀ ਸਿਲੈਕਟ ਕਰਨੀ ਹੁੰਦੀ ਹੈ। ਫਿਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹੈ ਜੋ ਸਾਨੂੰ ਲੱਗਦਾ ਪਿਆ। ਮੇਰੀ ਸੋਚ ਕੁਝ ਹੋਰ ਸਕਦੀ ਹੈ, ਦੇਖਣ ਵਾਲੀ ਕੁਝ ਹੋਰ ਸਕਦੀ ਹੈ, ਪਰ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਜਿਹੜੀ ਮੇਰੀ ਫੋਟੋ ਹੋਵੇ ਵੀ ਤਕਰੀਬਨ ਸਾਰਿਆਂ ਨੂੰ ਅੱਛੀ ਸੀ ਲੱਗੇ। ਉਹ ਚੂਜ਼ ਕਰਨ ਦਾ ਇੱਕ ਮਤਲਬ ਟਾਸਕ ਰਹਿੰਦਾ ਵੀ ਜਿਹਨੂੰ ਵੀ ਆਪਾਂ ਇਹ ਕਰ ਸਕਦੇ ਹਾਂ।
ਬਿਲਕੁਲ, ਪਰ ਜਿਸ ਤਰੀਕੇ ਨਾਲ ਪੂਰੇ ਸਾਲ 'ਚ ਵੱਖ-ਵੱਖ ਇਵੈਂਟਸ ਹੁੰਦੇ ਨੇ, ਹਮੇਸ਼ਾ ਜਿਹੜੇ ਮਾਸਟਰਪੀਸ ਨਿਕਲ ਕੇ ਆਉਂਦੇ ਨੇ, ਪਰ ਜਿੱਦਾਂ ਹੁਣ ਅੱਗੇ ਦੇਖ ਸਕਦੇ ਆ ਖੇਡਦਿਆਂ ਹੋਇਆਂ ਦੀ ਆ ਜਾਂ ਇੱਕ ਉਹ ਰੇਲਵੇ ਕ੍ਰੋਸਿੰਗ ਕਰਦੀ, ਬਟ ਇਹ ਇੱਕ ਸਪੈਸ਼ਲ ਚੀਜ਼ਾਂ ਨੇ ਵੀ ਜਿਹੜੀਆਂ ਆਪਣੇ ਮਾਈਂਡ ਨਾਲ ਸੋਚ ਕੇ ਬਣਾਈਆਂ ਜਾਂਦੀਆਂ ਨੇ।
ਨਹੀਂ, ਐਦਾਂ ਕੁਝ ਨਹੀਂ ਹੈਗਾ। ਤੁਹਾਨੂੰ ਨਾ ਔਨ the spot ਤੁਹਾਡੀ ਅੱਖ, ਕਹਿੰਦੇ ਨਾ ਫੋਟੋਗ੍ਰਾਫਰ ਦੀ ਅੱਖ ਬਹੁਤ ਇਹ ਹੁੰਦੀ ਹੈ, ਉਹ ਤੁਹਾਨੂੰ ਔਨ the spot ਦਿਖਦੀ ਹੈ ਪਿਕਚਰ। ਐਕਚੁਅਲੀ ਜੇ ਇਹਨੂੰ ਪਿਕਚਰ ਨੂੰ ਸੋਚ ਕੇ ਕੀਤਾ ਜਾ ਸਕਦਾ ਤਾਂ ਪੋਸੀਬਲ ਨਹੀਂ ਹੈ। ਇਹ ਔਨ the spot ਹੀ ਸੀਗਾ। ਅਸੀਂ ਉੱਥੇ ਖੜੇ ਸੀਗੇ, ਵੈਦਰ ਦੀ ਪਿਕਚਰ ਕਰਨਗੇ ਇਟ ਵੀ ਨਹੀਂ, ਇਹ ਇਹਨਾਂ ਨੂੰ ਲੈ ਕੇ ਉਧਰੋਂ ਆ ਰਹੇ ਸੀਗੇ ਟਰੈਕ ਵੱਲੋਂ ਤੇ ਅਚਾਨਕ ਇੱਕ ਪਿਕਚਰ ਅੱਛੀ ਬਣ ਗਈ।
ਇੱਥੇ ਲੱਗੀ ਐਗਜ਼ੀਬਿਸ਼ਨ ਲੱਗੀ ਹੈ ਨਾ, ਤੇ ਸਪੈਸ਼ਲ ਕਲਿੱਕ ਕੀਤੀਆਂ ਹੋਈਆਂ ਤੁਸੀਂ, ਕਿਸ ਤਰੀਕੇ ਦਾ ਲੱਗ ਰਿਹਾ ਵੀ ਐਗਜ਼ੀਬਿਸ਼ਨ ਹੈ ਅੱਜ?
ਬਿਲਕੁਲ, ਸਾਡਾ ਦੇਖੋ ਰੂਟੀਨ ਦੇ ਵਿੱਚ ਅਸੀਂ ਇੰਨੀ ਵੇਰੀਏਸ਼ਨ ਕਲਿੱਕ ਕਰਦੇ ਹਾਂ, ਸਾਨੂੰ ਖੁਦ ਨਹੀਂ ਪਤਾ ਹੁੰਦਾ ਅਸੀਂ ਕਲਿੱਕ ਕੀ ਕਰਨ ਜਾ ਰਹੇ, ਸਾਨੂੰ ਕੀ ਮਿਲ ਜੇ। ਸਾਨੂੰ ਕੈਮਰਾ ਰੈਡੀ ਰੱਖਣਾ ਪੈਂਦਾ ਹੈ ਤੇ ਉਹਦੇ ਵਿੱਚ ਬਸ ਸਾਨੂੰ ਬੜਾ ਟਫ ਟਾਸਕ ਹੁੰਦਾ ਹੈ ਪਿਕਚਰ ਸਿਲੈਕਸ਼ਨ, ਵੀ ਅਸੀਂ ਕਿਸ ਵੇਰੀਏਸ਼ਨ ਦੀ ਪਿਕਚਰ ਦਈਏ, ਸਭ ਕੁਝ ਦਈਏ, ਤੇ ਉਸ ਲਈ ਜੋ ਸਮਝ ਆਉਂਦਾ ਸਾਨੂੰ ਬੈਸਟ ਆਪਣਾ ਉਹ ਅਸੀਂ ਦੇ ਦਿੰਦੇ ਹਾਂ।
ਜਿਸ ਤਰੀਕੇ ਨਾਲ ਇਹ ਮਲਟੀਪਲ ਐਂਗਲਸ ਤੋਂ ਪਿਕ ਲਈ ਲੱਗਦੀ ਹੈ ਕਿ ਬਿਲਕੁਲ ਡਾਊਨ ਸਾਈਡ ਜਾ ਕੇ ਫੋਟੋ ਲਈ ਹੋਈ ਹੈ, ਤਾਂ ਜਦੋਂ ਇਸ ਦੀ ਪ੍ਰਸ਼ੰਸਾ ਹੁੰਦੀ ਹੈ ਵੀ ਬਹੁਤ ਸੋਹਣੀ ਪਿਕ ਲਈ ਹੈ, ਜਾਂ ਕਹਿ ਲਓ ਜਦੋਂ ਅਖਬਾਰ ਦੇ ਫਰੰਟ ਪੇਜ ਤੇ ਛਪਦੀ ਸਰ, ਉਸ ਟਾਈਮ ਕਿਸ ਤਰੀਕੇ ਦਾ ਮਹਿਸੂਸ ਹੁੰਦਾ?
ਉਸ ਟਾਈਮ ਯਾਰ ਮਤਲਬ ਇਹ ਲੱਗਦਾ ਵੀ ਯਾਰ ਪੂਰੇ ਦਿਨ ਦੀ ਸਾਡੀ ਵਰਥ ਹੈ ਜਿਹੜੀ ਉਹ ਮਿਲ ਗਈ ਹੈ ਸਾਨੂੰ, ਤੇ ਐਪਰੀਸ਼ੀਏਸ਼ਨ ਤਾਂ ਯਾਰ ਸਭ ਨੂੰ ਅੱਛੀ ਲੱਗਦੀ ਹੈ। ਤੇ ਸਾਡੀ ਪਿਕਚਰ ਜਦੋਂ ਨਿਊਜ਼ਪੇਪਰ 'ਚ ਲੱਗਦੀ ਹੈ, ਹਜ਼ਾਰੋਂ ਲੋਕੀ ਦੇਖਦੇ ਨੇ, ਤੇ ਆਟੋਮੈਟਿਕਲੀ ਜੇ ਤੁਹਾਨੂੰ ਬੰਦਾ ਕਹਿੰਦਾ ਯਾਰ ਅੱਛਾ ਤੁਹਾਡਾ ਨਾਮ ਹਿਮਾਂਸ਼ੂ ਹੈ, ਤੁਹਾਡੀ ਪਿਕਚਰ ਦੇਖੀ ਸੀਗੀ, ਉਹ ਸਾਡੇ ਲਈ ਬੜਾ ਅੱਛਾ ਹੁੰਦਾ ਹੈ।
ਤਾਂ ਸਰ ਤੁਸੀਂ ਵੀ ਇੱਥੇ ਮੌਜੂਦ ਹੋ, ਫੋਟੋ ਜਰਨਲਿਸਟ ਹੋ, ਸਰ ਕਿਸ ਤਰੀਕੇ ਨਾਲ ਲੱਗ ਰਿਹਾ ਵੀ ਇੱਕ ਸਪੈਸ਼ਲ ਡੇ ਅੱਜ ਤੁਹਾਡੇ ਵਾਸਤੇ?
ਬਹੁਤ ਅੱਛਾ ਦਿਨ ਹੈ ਜੀ, ਅੱਜ ਵਰਲਡ ਫੋਟੋਗ੍ਰਾਫੀ ਦਾ ਦਿਨ ਹੈਗਾ ਵੈ ਤੇ ਸਾਰੇ ਫੋਟੋਗ੍ਰਾਫਰਸ ਨੇ, ਸਾਡੇ 24 21 ਮੈਂਬਰ ਹੈਗੇ ਆ ਤੇ ਸਾਰਿਆਂ ਨੇ ਆਪਣੀ ਆਪਣੀ ਜਿਹੜੀ ਸਭ ਤੋਂ ਵਧੀਆ ਫੋਟੋ ਲਗਾਈ ਹੈਗੀ ਹੈ। ਤੇ ਇਸ ਦੇ ਵਿੱਚ ਸਾਰੇ ਬੰਦੇ ਆ ਰਹੇ ਆ ਤੇ ਦੇਖ ਰਹੇ ਆ ਕਿ ਨੀਚੇ ਨਾਮ ਪੜ੍ਹ ਰਹੇ ਆ ਇੰਦਰਜੀਤ ਵਰਮਾ ਜੀ ਦਾ, ਅਮਿਤ ਬੱਸੀ ਜੀ ਦੀ ਹੈ, ਹਿਮਾਂਸ਼ੂ ਜੀ ਦੀ ਹੈ। ਤੇ ਇਸ ਦੇ ਨਾਲ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ ਕਿ ਆਹ ਫੋਟੋ ਯਾਰ ਹਿਮਾਂਸ਼ੂ ਨੇ ਖਿੱਚੀ ਆ, ਬੱਸੀ ਨੇ ਖਿੱਚੀ ਆ, ਵਰਮਾ ਜੀ ਨੇ ਖਿੱਚੀ ਹੈ। ਇਹੀ ਹੈ ਜੀ, ਪ੍ਰਾਊਡ ਮੂਵਮੈਂਟ ਹੈ ਜੀ ਇਹ,
ਇੱਕ ਪ੍ਰਾਊਡ ਮੂਮੈਂਟ ਹੋ ਜਾਂਦਾ ਵੀ ਜਿੱਥੇ ਇੱਕ ਕਟਿੰਗ ਲੱਗਣੀ ਅਖਬਾਰ ਦੇ ਵਿੱਚ, ਤੇ ਜਦੋਂ ਸਾਰੇ ਸੈਲੀਬ੍ਰਿਟੀ ਦੀਆਂ ਕਹਿ ਲਓ ਜਿਹੜੇ ਵੱਡੀਆਂ ਹਸਤੀਆਂ ਲੁਧਿਆਣੇ ਸ਼ਹਿਰ ਦੀਆਂ ਜਦੋਂ ਇੱਥੇ ਪਹੁੰਚਦੀਆਂ ਨੇ, ਦੇਖਦੀਆਂ, ਉਹ ਇੱਕ ਅਲੱਗ ਮਾਣ ਵਾਲੀ ਗੱਲ ਹੈ ਮਹਿਸੂਸ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ।
ਤਾਂ ਜਿਸ ਤਰੀਕੇ ਤੁਹਾਨੂੰ ਦਿਖਾਇਆ ਵੀ ਕਿਤੇ ਰੰਗਾਂ ਦੀ ਫੋਟੋਗ੍ਰਾਫੀ ਹੈ ਜਾਂ ਕਿਤੇ ਇੱਕ ਲੇਕ ਸਾਈਡ ਫੋਟੋਗ੍ਰਾਫੀ ਹੈ ਜਾਂ ਕਹਿ ਲਓ ਜਿਸ ਤਰੀਕੇ ਨਾਲ ਗੁਰਦੁਆਰੇ ਦੀ ਫੋਟੋਗ੍ਰਾਫੀ ਵੀ ਲਿੱਤੀ ਹੋਈ ਹੈ, ਤਾਂ ਉਸ ਦੇ ਨਾਲ ਜਿਹੜੀ ਇੱਕ ਨਾਈਟ ਫੋਟੋਗ੍ਰਾਫੀ ਆਉਂਦੀ ਆ ਉਹ ਵੀ ਇੱਕ ਅਲੱਗ ਪੱਧਰ ਜਿਹੜੀ ਕਿ ਦਿਖਾਉਂਦੀ। ਜਿਸ ਤਰੀਕੇ ਨਾਲ ਦੇਖੋ ਆ ਕੁਝ ਡਰੋਨ ਸ਼ਾਟਸ ਕਹਿ ਸਕਦੇ ਹਾਂ ਇਸ ਨੂੰ, ਜਾਂ ਕੁਝ ਹਾਈਟ ਤੋਂ ਜਿਹੜੇ ਨੇ ਸ਼ਾਟ ਲਏ ਹੋਏ ਨੇ। ਤਾਂ ਸਾਡੇ ਨਾਲ ਮਨੀਸ਼ ਜੀ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ, ਅੱਜ ਐਗਜ਼ੀਬਿਸ਼ਨ ਹੈ ਤੁਹਾਡੀ ਤੇ ਇੱਕ ਫੋਟੋ ਜਰਨਲਿਸਟ ਡੇ ਵੀ ਹੈਗਾ ਸਰ ਅੱਜ।
ਹਾਂ, ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਰਲਡ ਫੋਟੋਗ੍ਰਾਫੀ ਡੇ ਦੀ ਬਹੁਤ-ਬਹੁਤ ਮੁਬਾਰਕਾਂ। ਦੂਜਾ ਤੁਸੀਂ ਗੱਲ ਕੀਤੀ ਨਾਈਟ ਫੋਟੋਗ੍ਰਾਫੀ ਦੀ, ਘੰਟਾ ਘਰ ਸਾਈਡ ਦੀ ਫੋਟੋ ਹੈਗੀ ਆ। ਇਹਦੇ ਵਿੱਚ ਸਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਰਾਤ ਨੂੰ ਵੀ ਸਾਡਾ ਸ਼ਹਿਰ ਪੂਰਾ ਜਗਮਗ ਕਰਦਾ ਹੈਗਾ। ਤੇ ਥੱਲੇ ਵਾਲੀ ਭਾਰਤ ਨਗਰ ਚੌਂਕ ਦੀ ਹੈਗੀ ਹੈ, ਕਿਉਂਕਿ ਕਈ ਵਾਰੀ ਨਾ ਅਸੀਂ ਥੱਲੋਂ ਲੰਘ ਜਾਂਦੇ ਹਾਂ, ਸਾਨੂੰ ਉੱਪਰ ਦੀ ਹਾਈਟ ਤੋਂ ਕਿੱਦਾਂ ਦਾ ਸ਼ਹਿਰ ਲੱਗਦਾ ਸਾਨੂੰ ਨਹੀਂ ਪਤਾ ਲੱਗਦਾ।
ਬਿਲਕੁਲ ਜੀ।
ਲੇਕਿਨ ਹੁਣ ਜਿੱਦਾਂ ਤਿਰੰਗਾ ਦਿਖ ਰਿਹਾ, ਸਾਡੇ ਸ਼ਹਿਰ ਦੇਸ਼ ਦਾ ਮਾਣ ਹੈ, ਤੋ ਇਦਾਂ ਦੀ ਕੋਸ਼ਿਸ਼ ਕੀਤੀ ਗਈ ਹੈ। ਸਰ, ਹਰ ਫੋਟੋਗ੍ਰਾਫਰ ਨੇ ਆਪਣੀ ਆਪਣੀ ਗੱਲ ਰੱਖੀ ਹੈ, ਬਾਕੀ ਤਾਂ ਸ਼ਹਿਰ ਵਾਸੀ ਆ ਕੇ ਦੇਖਣ, ਉਹਨੂੰ ਸਰਾਹਣ, ਸਹੀ ਹੈ।
ਤਾਂ ਸਰ ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਫੋਟੋਜ਼ ਆਪਾਂ ਮਲਟੀਪਲ ਜਿਹੜੀਆਂ ਨੇ ਕਲਿੱਕ ਕਰਦੇ ਹਾਂ, ਪਰ ਉਸ ਦੇ ਵਿੱਚੋਂ ਇੱਕ ਮਾਸਟਰਪੀਸ ਜਿਹੜਾ ਕੀ ਹੈ ਸਿਲੈਕਟ ਕਰਨ ਵਾਸਤੇ ਕਿੰਨਾ ਕੁ ਡਿਫਿਕਲਟ ਹੁੰਦਾ, ਕਿਉਂਕਿ ਉਹ ਤੁਹਾਨੂੰ ਹਰੇਕ ਫੋਟੋ ਆਪਣੀ ਵਧੀਆ ਲੱਗਦੀ ਹੋਏਗੀ, ਪਰ ਜਿਸ ਤਰੀਕੇ ਨਾਲ ਇੱਥੇ ਕੁਝ ਸਿਰਫ ਦੋ ਫੋਟੋਆਂ ਡਿਸਪਲੇ ਕਰਨੀਆਂ, ਜਦੋਂ ਅਖਬਾਰ 'ਚ ਜਾਣੀ ਹੁੰਦੀ ਹੈ, ਕੋਈ ਇੱਕ ਜਾਣੀ ਹੁੰਦੀ ਹੈ, ਉਹ ਕਿਸ ਤਰੀਕੇ ਨਾਲ ਰਹਿੰਦਾ?
ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਜਿਹੜੀ ਫੋਟੋ ਜਰਨਲਿਸਟ ਹੈ, ਜਰਨਲਿਸਟ ਦਾ ਕੰਮ ਇੱਕ ਅਲੱਗ ਹੁੰਦਾ ਹੈ, ਕਿਉਂਕਿ ਇੱਕ ਫੋਟੋਗ੍ਰਾਫ ਫੋਟੋ ਦੇ ਉੱਤੇ ਹੀ ਪੂਰੀ ਖਬਰ ਲਿਖੀ ਜਾਂਦੀ ਹੈ। ਕਿਉਂਕਿ ਆਮ ਵੈਡਿੰਗ ਫੋਟੋਗ੍ਰਾਫ ਦੇਖੀਏ, ਉਹਦੇ ਵਿੱਚ ਹੁੰਦਾ ਕਿ ਆਪਣੇ ਕੋਲ ਸਮਾਂ ਹੁੰਦਾ ਕਿ ਆਪਾਂ ਪੋਜ਼ ਕਰਾ ਕੇ ਵੀ ਖਿੱਚ ਸਕਦੇ ਹਾਂ। ਕੁਛ ਹੈ ਜਿਹੜੀ ਪ੍ਰੈਸ ਲਈ ਫੋਟੋਗ੍ਰਾਫ ਜਾਂਦੀ ਹੈਗੀ ਹੈ, ਉਹਦੇ ਵਿੱਚ ਥੋੜਾ ਜਿਹਾ ਮੰਨ ਲਓ ਇੱਕ ਕਲਿੱਕ ਵੀ ਤੁਹਾਡੀ ਖਬਰ ਬਣਾ ਦਿੰਦੀ ਹੈ। ਤੋ ਇਹੀ ਜ਼ਿਆਦਾ ਮੰਨ ਲਓ ਸੋਚਣਾ ਹੁੰਦਾ ਫੋਟੋਗ੍ਰਾਫਰ ਨੇ, ਹੋਰ ਨਹੀਂ। ਫੋਟੋ ਜਰਨਲਿਸਟ ਦਾ ਥੋੜਾ ਜਿਹਾ ਕੰਮ ਡਿਫਰੈਂਟ ਚੱਲਦਾ।
ਇੱਥੇ ਆਪਾਂ ਲੁਧਿਆਣੇ ਦੀ ਫੋਟੋਗ੍ਰਾਫ ਦੇਖੀਆਂ ਨੇ ਤਾਂ ਕੁਝ ਇੱਕ ਵਿਜੇ ਚਾਹ ਜੀ ਸਾਡੇ ਪੱਤਰਕਾਰ ਨੇ, ਉਹਨਾਂ ਦੀਆਂ ਫੋਟੋਜ਼ ਦੇਖੋ, ਜਿੱਥੇ ਇਹ ਕੁਝ ਕਲੈਕਸ਼ਨਸ ਮਹਾਕੁੰਭ ਦੀਆਂ ਨੇ ਤੇ ਇੱਕ ਬਾਰਡਰ ਦੀਆਂ ਨੇ, ਜਦੋਂ ਧਰਨਾ ਜਿਹੜਾ ਕਿਸਾਨਾਂ ਵੱਲੋਂ ਲੱਗਿਆ ਸੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਸਰ, ਅੱਜ ਐਗਜ਼ੀਬਿਸ਼ਨ ਲੱਗੀ ਹੈ ਜੀ, ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਸਾਡੇ ਸਾਰੇ ਫੋਟੋ ਜਰਨਲਿਸਟ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ। ਅਸੀਂ ਸਾਰਿਆਂ ਨੇ ਇੱਕ ਐਗਜੀਬਿਸ਼ਨ, ਅੱਜ ਵਰਲਡ ਫੋਟੋਗ੍ਰਾਫੀ ਡੇ ਵੀ ਹੈ ਤੇ ਉਸ ਨਾਲ ਵੀ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਸਰ, ਜਿਸ ਤਰੀਕੇ ਨਾਲ ਦੇਖ ਰਹੇ ਹਾਂ ਵੀ ਪਿਕਸ ਨੇ ਤੁਹਾਡੀਆਂ ਆਊਟ ਆਫ ਲੁਧਿਆਣਾ ਹੀ ਨੇ, ਜਿੱਥੇ ਇਹ ਕੀ ਕਾਰਨ ਹੈ ਇਸ ਚੀਜ਼ ਦਾ ਵੀ ਬਾਹਰ ਜਾ ਕੇ ਫੋਟੋਆਂ ਖਿੱਚਣੀਆਂ ਜ਼ਿਆਦਾ ਵਧੀਆ ਲੱਗਦੀਆਂ ਨੇ?
ਹਾਂ, ਕੰਪਨੀ ਅਪਰਚੂਨਿਟੀ ਦਿੰਦੀ ਹੈ, ਕੰਪਨੀ ਬਾਹਰ ਭੇਜਦੀ ਹੈ ਤੇ ਉਹਦੇ ਲਈ ਬਾਹਰ ਜਾਣਾ ਪੈਂਦਾ ਤੇ ਬਾਹਰ ਜਾ ਕੇ ਕੁਝ ਅਲੱਗ ਮਿਲਦਾ ਕੁਝ। ਜਿੱਦਾਂ ਇੱਕ ਇਹ ਪ੍ਰਯਾਗਰਾਜ ਦੀ ਫੋਟੋ ਹੈ, ਮੈਂ ਪ੍ਰਯਾਗਰਾਜ 22-23 ਦਿਨ ਲਾ ਕੇ ਆਇਆ ਤੇ ਉਹਦੀ ਫੋਟੋ ਹੈ ਪ੍ਰਯਾਗਰਾਜ ਦੀ। ਇਹ ਬੜੀ ਔਖੀ ਫੋਟੋ ਖਿੱਚੀ ਜਾਂਦੀ ਹੈ ਇੱਦਾਂ ਦੀ ਫੋਟੋ ਹੈ ਜਿਹੜੀ, ਇਹ ਬੜੀ ਸਟਿਕਨੈਸ ਹੁੰਦੀ ਹੈ ਇਹਨਾਂ ਦੀ। ਜਿੱਦਾਂ ਇਹ ਸ਼ੰਭੂ ਬਾਰਡਰ ਦੀ ਫੋਟੋ ਹੈ, ਲੁਧਿਆਣੇ ਸ਼ੰਭੂ ਬਾਰਡਰ ਕਿਸਾਨ ਅੰਦੋਲਨ ਹੋਇਆ ਸੀ ਤੇ ਪੂਰਾ ਬੜਾ ਦ੍ਰਿਸ਼, ਇਹ ਘੱਟੋ ਘੱਟ ਵੀ ਫੋਟੋ ਘੱਟਣ ਲਈ ਖਿੱਚੇ 3 ਤੋਂ 4 ਘੰਟੇ ਲੱਗ ਗਏ ਸੀ ਫੋਟੋ ਖਿੱਚਣ ਲਈ।
ਇੱਕ ਅਸੀਂ ਦੇਖਦੇ ਹਾਂ ਵੀ ਹਮੇਸ਼ਾ ਜਦੋਂ ਤੁਹਾਡੀ ਫੋਟੋ ਅਖਬਾਰ ਦੇ ਵਿੱਚ ਵੀ ਲੱਗਦੀ ਹੈ ਤਾਂ ਕੁਛ ਨਾ ਉਹਦਾ ਅਲੱਗ ਹੀ ਐਂਗਲ ਹੁੰਦਾ ਹੈ। ਹਮੇਸ਼ਾ ਤੁਹਾਨੂੰ ਅਸੀਂ ਖੁਦ ਵੀ ਦੇਖਦੇ ਹਾਂ ਤਾਂ ਹਮੇਸ਼ਾ ਅਲੱਗ ਐਂਗਲ ਤੋਂ ਖੜ੍ਹ ਕੇ ਫੋਟੋ ਖਿੱਚਦੇ ਹਾਂ, ਤਾਂ ਉਹ ਜਜ਼ਬਾ ਕਿਵੇਂ ਆਉਂਦਾ ਚੀਜ਼ ਦਾ?
ਬਸ ਜਿੱਦਾਂ ਅੱਜ ਕੱਲ੍ਹ ਅੱਛੀ ਅੱਛੀ ਫੋਟੋਸ ਦੇਖ ਕੇ ਸਾਰਿਆਂ ਨੂੰ, ਜਿੱਦਾਂ ਇੰਨਾ ਕੰਪੀਟੀਸ਼ਨ ਹੈ ਮਾਰਕੀਟ ਦੇ ਵਿੱਚ, ਤੇ ਉਹਨੂੰ ਦੇਖ ਕੇ ਅੱਛੇ ਅੱਛੇ ਇਕਵਿਪਮੈਂਟਸ ਹੋਣੇ ਚਾਹੀਦੇ ਆ। ਜਿੱਦਾਂ ਬਾਹਰ ਜਾਓਗੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਜਿੱਦਾਂ ਲੋਕਲ ਬਹੁਤ ਕੁਝ ਦੇਖਣ ਨੂੰ ਮਿਲਦਾ, ਉੱਦਾਂ ਹੀ ਬਾਹਰ ਜਾ ਕੇ ਸਿੱਖਣ ਨੂੰ ਬਹੁਤ ਕੁਝ ਮਿਲਦਾ। ਤੁਹਾਨੂੰ ਵਧੀਆ ਵਧੀਆ ਬੰਦੇ ਮਿਲਦੇ ਆ, ਹੋਰ ਏਜੰਸੀਆਂ ਦੇ ਫੋਟੋਗ੍ਰਾਫ ਮਿਲਦੇ ਆ, ਉਹ ਤੁਹਾਨੂੰ ਦੱਸਦੇ ਵੀ ਕਿੱਦਾਂ ਕੀ ਚੀਜ਼ ਹੈ, ਕਿੱਦਾਂ ਖਿੱਚੀ ਦੀ ਹੁੰਦੀ ਹੈ। ਨੋਰਮਲ ਤਾਂ ਹਰ ਕੋਈ ਖਿੱਚ ਲੈਂਦਾ ਤੇ ਨੋਰਮਲ ਖਿੱਚਣ ਦਾ ਮਤਲਬ ਹਰ ਬੰਦਾ ਮੋਬਾਈਲ ਆ ਗਿਆ ਅੱਜ ਕੱਲ੍ਹ, ਨੋਰਮਲ ਖਿੱਚ ਸਕਦਾ। ਜੋ ਕੈਮਰੇ ਦੀ ਕਲਾਕਾਰੀ, ਉਹ ਕੈਮਰੇ ਦੀ ਹੀ ਕਲਾਕਾਰੀ ਉਹ ਖਿੱਚ ਸਕਦਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ ਹੈ ਵੀ 9th exhibition ਹੈ ਤੇ ਇੱਕ ਸਪੈਸ਼ਲ ਦਿਨ ਹੁੰਦਾ ਫੋਟੋ ਜਰਨਲਿਸਟ ਵਾਸਤੇ, ਜਿੱਥੇ ਲੁਧਿਆਣੇ ਸ਼ਹਿਰ ਦੀਆਂ ਹਸਤੀਆਂ ਆਉਂਦੀਆਂ ਨੇ ਜਾਂ ਕਹਿ ਲਓ ਕੁਝ ਸਕੂਲ ਦੇ ਬੱਚੇ ਵੀ ਆਉਂਦੇ ਨੇ ਤੁਹਾਡੀ ਸਾਰੀ ਜਿਹੜੀ ਕਲਾਕਾਰੀ ਦੇਖਣ ਵਾਸਤੇ?
ਬਿਲਕੁਲ, ਅੱਜ ਵਰਲਡ ਫੋਟੋਗ੍ਰਾਫੀ ਡੇ ਹੈ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਵਰਲਡ ਫੋਟੋਗ੍ਰਾਫੀ ਡੇ ਤੇ ਸਪੈਸ਼ਲ ਤੌਰ ਤੇ ਲੁਧਿਆਣਾ ਦੇ ਜਿੰਨੇ ਵੀ ਫੋਟੋ ਜਰਨਲਿਸਟ ਹੈ, ਉਹਨਾਂ ਵੱਲੋਂ ਐਗਜ਼ੀਬਿਸ਼ਨ ਜਿਹੜੀ ਹੈ ਲਗਾਈ ਜਾਂਦੀ ਹੈ ਤੇ ਅੱਜ ਵੀ ਐਗਜ਼ੀਬਿਸ਼ਨ ਲਗਾਈ ਗਈ। 2 ਦਿਨ ਦੀ ਐਗਜ਼ੀਬਿਸ਼ਨ ਹੈ, ਅੱਜ ਤੇ ਕੱਲ੍ਹ, ਯਾਨੀ ਕਿ 19 ਤੇ 20 ਤਰੀਕ। ਤੇ ਉਹਨੂੰ ਲੈ ਕੇ ਹਰ ਫੋਟੋ ਜਰਨਲਿਸਟ ਆਪਣੀ ਆਪਣੀ ਦੋ ਦੋ ਪਿਕਚਰ ਡਿਸਪਲੇ ਕਰਦਾ। ਮੇਰੇ ਵੱਲੋਂ ਵੀ ਦੋ ਪਿਕਚਰ ਹੈ ਜਿਹੜੀਆਂ ਡਿਸਪਲੇ ਕੀਤੀਆਂ ਗਈਆਂ। ਜਿਹੜੀ ਪਹਿਲੀ ਪਿਕਚਰ ਹੈ, ਇਹ ਰੋਹਤਾਂਗ ਦੀ ਹੈ।
ਅੱਛਾ ਜੀ।
ਜਿੱਦਾਂ ਆਪਾਂ ਦੇਖਦੇ ਹਾਂ ਕਿ ਗਰਮੀਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੂਰੀ ਜਿਹੜੀ ਹੈ ਗਰਮੀ ਹੁੰਦੀ ਹੈ ਤੇ ਲੋਕ ਛੁੱਟੀਆਂ ਮਨਾਉਣ ਲਈ, ਆਪਣੀ ਫੈਮਿਲੀ ਨੂੰ ਘੁਮਾਉਣ ਲਈ, ਫਿਰਾਉਣ ਲਈ ਜਿਹੜੀ ਸਨੋ ਪਸੰਦ ਕਰਦੇ ਆ, ਠੰਡ ਪਸੰਦ ਕਰਦੇ ਆ। ਇਹ ਰੋਹਤਾਂਗ ਦੀ ਪਿਕਚਰ ਹੈ, ਇਹ ਜੂਨ ਦੀ ਪਿਕਚਰ ਹੈ, ਇਹ ਜੂਨ ਮਹੀਨੇ ਦੀ ਪਿਕਚਰ ਹੈ ਰੋਹਤਾਂਗ ਦੀ।
ਓਕੇ ਜੀ,
ਜੇ ਉੱਪਰਲੀ ਪਿਕਚਰ ਦੀ ਮੈਂ ਗੱਲ ਕਰਾਂ, ਆਹ ਵਾਲੀ ਫੋਟੋ ਦੀ, ਇਹ ਫੋਟੋ ਹੈਗੀ ਆ ਰਾਸ਼ਟਰਪਤੀ ਭਵਨ ਦੀ।
ਅੱਛਾ ਜੀ,
ਇਹ ਹਿਮਾਚਲ ਦੇ ਵਿੱਚ ਹੈ, ਹਿਮਾਚਲ ਦੇ ਸ਼ਿਮਲਾ ਦੇ ਵਿੱਚ ਰਾਸ਼ਟਰਪਤੀ ਭਵਨ ਹੈ। ਤਾਂ ਮਤਲਬ ਬਹੁਤ ਹੀ ਖੂਬਸੂਰਤ ਭਵਨ ਹੈ। ਤੁਸੀਂ ਇੱਥੇ ਜਾਓਗੇ, ਬਹੁਤ ਵਧੀਆ ਵਾਈਬਸ ਤੁਹਾਨੂੰ ਫੀਲ ਆਉਂਗੀਆਂ। ਤੁਸੀਂ ਅੰਦਰ ਜਾਓਗੇ, ਤੁਹਾਨੂੰ ਮਤਲਬ ਕਹਿ ਦਿੰਦੇ ਜਿਹੜਾ ਬੰਦਾ ਕਾਫੀ ਪਰੇਸ਼ਾਨ ਹੋ ਚੁੱਕਾ, ਮੈਂਟਲੀ ਡਿਸਟਰਬ ਹੋ ਗਿਆ, ਉਹਨੂੰ ਹਾਂ ਸਕੂਨ, ਇੱਕ ਸਕੂਨ ਮਿਲਦਾ ਇੱਥੇ ਜਾ ਕੇ।
ਉਸ ਨੂੰ ਸਕੂਨ ਮਿਲਦਾ ਹੈ ਉੱਥੇ ਜਾ।
ਤੁਸੀਂ ਇੱਥੇ ਜਾਓਗੇ, ਤੁਹਾਨੂੰ ਦੱਸੂਗੇ, ਇਕੱਲੀ ਇਕੱਲੀ ਚੀਜ਼ ਬਰੀਫ ਕਰਦੇ ਆ ਉਹ। ਤੁਸੀਂ ਅੰਦਰ ਜਾਓਗੇ ਕਿ ਆ ਰਾਸ਼ਟਰਪਤੀ ਇੱਥੇ ਬਹਿੰਦੇ ਆ, ਉਹਨਾਂ ਦੇ ਗੈਸਟ ਇੱਥੇ ਬਹਿੰਦੇ ਆ, ਉਹਨਾਂ ਦੇ ਜਿਹੜੇ ਮਿਲਣ ਵਾਲੇ ਉਹ ਇੱਥੇ ਬਹਿੰਦੇ ਆ। ਇਸ ਤਰੀਕੇ ਨਾਲ ਹਰ ਬੰਦਾ, ਉੱਥੇ ਇੱਕ ਬੰਦਾ ਖੜਾ, ਉਹ ਹਰ ਚੀਜ਼ ਬਰੀਫ ਕਰਦਾ ਤੁਹਾਨੂੰ ਕਿ
ਬਿਲਕੁਲ। ਤਾਂ ਹੁਣ ਜਿਸ ਤਰੀਕੇ ਨਾਲ ਗੱਲਬਾਤ ਕਰ ਰਹੇ ਹਾਂ, ਤੁਹਾਨੂੰ ਇਸ ਪਿਕਚਰ ਬਾਰੇ ਸਾਰਾ ਕੁਝ ਪਤਾ, ਉਹਨੂੰ ਡਿਸਕ੍ਰਾਈਬ ਕਰ ਰਹੇ ਹੋ ਪਿਕਚਰ ਨੂੰ। ਸਰ, ਜਦੋਂ ਇੱਕ ਅਖਬਾਰ 'ਚ ਛਪਦੀ ਹੈ ਪਿਕਚਰ, ਉਹਦੇ ਥੱਲੇ ਸਾਰਾ ਕੁਝ ਇਹ ਡਿਸਕ੍ਰਿਪਸ਼ਨ ਤੁਸੀਂ ਆਪਣੀ ਬਿਆਨ ਕਰਦੇ ਹੋ, ਤਾਂ ਜਦੋਂ ਉਸ ਨੂੰ ਦੇਖਦੇ ਹੋ ਲੋਕਾਂ ਦੇ ਵਿੱਚ, ਕਿਸੇ ਨੂੰ ਪੜ੍ਹਦੇ ਹੋਏ, ਤਾਂ ਕਿਸ ਤਰੀਕੇ ਦਾ ਮਾਣ ਉਸ ਸਮੇਂ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਜਦੋਂ ਸਾਡੀ ਕੋਈ ਫੋਟੋ ਦੇਖਦਾ ਜਾਂ ਮੈਂ ਕੋਈ ਪਿਕਚਰ ਕਰਦਾ ਆਪਣੇ ਨਿਊਜ਼ਪੇਪਰ ਲਈ, ਜਾਂ ਮੈਂ ਟਵੀਟ ਕਰਦਾ, ਜਾਂ ਮੈਂ ਆਪਣੇ ਸਟੇਟਸ 'ਤੇ ਪਾ ਦਿੰਦਾ ਤੇ ਮੈਨੂੰ ਕਿਸੇ ਦਾ ਰਿਪਲਾਈ ਆ ਜਾਵੇ ਕਿ ਇਹ ਪਿਕਚਰ ਮੈਨੂੰ ਭੇਜ ਦਿਓ ਕਿ ਅਸੀਂ ਸਟੇਟਸ ਲਾ ਦੇਣੀ ਆ, ਉਦੋਂ ਸਾਨੂੰ ਬੜਾ ਵੱਡਾ ਮਾਣ ਮਹਿਸੂਸ ਹੁੰਦਾ ਕਿ ਸਾਡੀ ਖਿੱਚੀ ਹੋਈ ਫੋਟੋ ਕੋਈ ਸਾਡੇ ਤੋਂ ਮੰਗ ਰਿਹਾ ਕਿ ਮੈਂ ਡਿਸਪਲੇ ਕਰਨੀ ਹੈ।
ਬਿਲਕੁਲ,
ਹੁਣ ਅੱਜ ਡਿਸਪਲੇ ਲੱਗੀਆਂ ਪਿਕਚਰ, ਇਹਦੇ ਚੋਂ ਕਾਫੀ ਪਿਕਚਰ ਐਸੀਆਂ ਹੋਣੀਆਂ, ਸਾਡੇ ਚੀਫ ਗੈਸਟ ਆਏ ਆ, ਉਹ ਹੋ ਕੇ ਗਿਆ, ਹੋਰ ਜਿਹੜੇ ਆਉਣਗੇ ਉਹ ਕਹਿਣਗੇ ਕਿ ਸਾਨੂੰ ਪਿਕਚਰਾਂ ਦਿਓ, ਅਸੀਂ ਆਪਣੇ ਘਰ ਲਾਣੀਆਂ, ਅਸੀਂ ਆਪਣੇ ਆਫਿਸ ਲਾਣੀਆਂ। ਕਾਫੀ ਪਿਕਚਰਾਂ ਸਾਡੀਆਂ ਇੱਦਾਂ ਵੀ ਚਲੀ ਜਾਂਦੀਆਂ, ਡਿਸਪਲੇ ਹੋ ਜਾਂਦੀ ਹੈ।
ਡਿਸਪਲੇ ਹੋ ਜਾਂਦੀਆਂ ਨੇ।
ਮਤਲਬ ਹਰ ਚੀਜ਼ ਦਿਖਾਈ ਗਈ ਹੈ, ਧਰਮ ਦੀ ਚੀਜ਼ ਦਿਖਾਈ ਗਈ ਹੈ, ਧਰਮ ਨੂੰ ਲੈ ਕੇ ਹਰ ਤਰ੍ਹਾਂ ਦੀ ਚੀਜ਼, ਹਿਮਾਚਲ ਦੀ ਚੀਜ਼ ਦਿਖਾਈ ਦੀ, ਲੋਕਲ ਵੀ, ਲੋਕਲ ਬੇਸ 'ਤੇ ਵੀ ਹੈਗੀਆਂ ਫੋਟੋਆਂ ਲੁਧਿਆਣੇ ਦੀਆਂ। ਮਤਲਬ ਅਲੱਗ-ਅਲੱਗ ਵਿਜ਼ਨ ਹੈ ਖਿੱਚਣ ਦਾ, ਅਲੱਗ-ਅਲੱਗ ਕਲਾਕਾਰੀ ਹੈ ਹਰ ਫੋਟੋ ਜਰਨਲਿਸਟ ਦੀ ਕਿ ਉਹਨੇ ਆਪਣੀ ਕੈਮਰੇ ਦੀ ਅੱਖ 'ਚ ਦੇਖਣਾ ਕੀ ਹੈ ਤੇ ਖਿੱਚਣਾ ਕੀ ਹੈ।
ਇੱਕ ਤੁਹਾਡੀ ਮੈਂ ਕੁਝ ਸਮੇਂ ਪਹਿਲਾਂ ਇੱਕ ਫੋਟੋ ਦੇਖੀ ਸੀ, ਬੜੀ ਬੇਬਾਕੀ ਨਾਲ ਜਿਹੜੀ ਖਿੱਚੀ ਹੋਈ ਸੀਗੀ, ਜਿੱਥੇ ਇੱਕ ਪੁਲਿਸ ਦੀ ਗੱਡੀ ਹੀ ਰੋਂਗ ਸਾਈਡ ਜਾ ਰਹੀ ਸੀ। ਤਾਂ ਉਹ ਬੇਬਾਕੀ ਕਿਸ ਤਰੀਕੇ ਨਾਲ ਆਉਂਦੀ ਹੈ, ਜਿੱਥੇ ਕਿਹਾ ਜਾਂਦਾ ਹੈ ਵੀ ਜਿਹੜੇ ਜਰਨਲਿਸਟ ਹੁੰਦੇ ਨੇ ਕਿਤੇ ਨਾ ਕਿਤੇ ਚੀਜ਼ਾਂ ਨੂੰ ਲੁਕੋ ਲੈਂਦੇ ਨੇ ਪ੍ਰਸ਼ਾਸਨ ਦੇ ਦਬਾਅ ਦੇ ਵਿੱਚ, ਪਰ ਜਿਸ ਬੇਬਾਕੀ ਨਾਲ ਤੁਸੀਂ ਚੱਲਦੇ ਹੋ ਉਹ ਕਿਸ ਤਰੀਕੇ ਨਾਲ ਹੈ?
ਬਿਲਕੁਲ, ਦੇਖੋ ਕਹਿੰਦੇ ਨਾ ਹਰ ਚੀਜ਼ ਦਿਖਾਣੀ ਚਾਹੀਦੀ ਹੈ। ਜੇ ਆਪਾਂ ਚੰਗੀ ਚੀਜ਼ ਦਿਖਾ ਰਹੇ ਹਾਂ, ਸਾਡੇ ਲਈ ਉਹ ਵੀ ਚੰਗੀ ਹੈ। ਮੈਂ ਉਹਨੂੰ ਮਾੜੀ ਅੱਖ ਨਾਲ ਨਹੀਂ ਖਿੱਚਿਆ, ਉਹ ਮਾੜੀ ਉਹਦੇ ਲਈ ਹੈ ਜਿਹਨੇ ਮਾੜੀ ਕੀਤੀ ਹੈ। ਹੁਣ ਜੇ ਮੈਂ ਰੋਂਗ ਸਾਈਡ ਜਾਊਂਗਾ, ਮੈਨੂੰ ਕੋਈ ਖਿੱਚੂਗਾ, ਉਹ ਮੇਰੇ ਲਈ ਮਾੜੀ ਹੈ, ਉਹਦੇ ਲਈ ਚੰਗੀ ਹੈ। ਉਹਨੇ ਮੈਨੂੰ ਦਿਖਾਇਆ, ਮੇਰਾ ਚਿਹਰਾ ਦਿਖਾਇਆ ਕਿ ਮੈਂ ਰੋਂਗ ਸਾਈਡ ਜਾ ਰਿਹਾ, ਮੈਨੂੰ ਘੱਟ ਨੁਕਸਾਨ ਹੋਣਾ, ਜਿਹੜਾ ਸਹੀ ਸਾਈਡ ਆ ਰਿਹਾ ਉਹਨੂੰ ਵੱਧ ਨੁਕਸਾਨ ਹੋਣਾ। ਇਸ ਕਰਕੇ ਜੇ ਆਪਾਂ ਰੋਂਗ ਸਾਈਡ ਜਾਵਾਂਗੇ, ਨੁਕਸਾਨ ਆਪਣਾ ਘੱਟ ਆ, ਅੱਗੇ ਵਾਲੇ ਦਾ ਜ਼ਿਆਦਾ, ਕਿਉਂਕਿ ਉਹਨੇ ਸਿੱਧਾ ਤੁਹਾਡੇ ਜਾ ਕੇ ਵੱਜਣਾ। ਇਸ ਕਰਕੇ ਜੇ ਤੁਸੀਂ ਮੇਰੀ ਪਿਕਚਰ ਦੀ ਗੱਲ ਕੀਤੀ ਹੈ, ਮੈਂ ਇੱਦਾਂ ਦੀਆਂ ਅਕਸਰ ਪਿਕਚਰਾਂ ਖਿੱਚਦਾ ਰਹਿੰਦਾ।
ਅੱਜ ਵੀ ਮੈਂ ਇੱਕ ਪਿਕਚਰ ਖਿੱਚੀ ਹੈ ਤੇ ਉਹਦੇ ਵਿੱਚ ਮੈਂ ਕੀ ਦਿਖਾਇਆ ਵਾ, ਇੱਕ ਮੁਲਾਜ਼ਮ ਹੈ, ਉਹ ਬਿਨਾਂ ਹੈਲਮਟ ਤੋਂ ਆ, ਬਿਨਾਂ ਉਹਦੀ ਸਰਕਾਰੀ ਨੰਬਰ ਪਲੇਟ ਹੈ ਤੇ ਉਹਦੇ ਨਾਲ ਜਿਹੜਾ ਬੰਦਾ ਜਾ ਰਿਹਾ ਉਹਦੀ ਸਰਕਾਰੀ ਨੰਬਰ ਪਲੇਟ ਵੀ ਹੈ ਤੇ ਉਹਦੇ ਹੈਲਮਟ ਵੀ ਲੱਗਾ ਹੋਇਆ।
ਅੱਛਾ ਜੀ।
ਇਹ ਮੈਂ ਇੱਕ ਫੋਟੋ ਦੇ ਵਿੱਚ ਦੋ ਚੀਜ਼ਾਂ ਮੈਂ ਕੈਦ ਕਰ ਲਈਆਂ ਤੇ ਤੁਸੀਂ ਦੇਖੋ, ਫੋਟੋ ਵੀ ਮੈਂ ਆਪਣੀ ਚਲਦੀ ਗੱਡੀ ਦੇ ਵਿੱਚੋਂ, ਆਪਣੇ ਜਿਹੜੇ ਮੇਰੇ ਕੈਮਰਾ ਲੱਗਾ, ਮੈਂ ਉਹਦੇ ਵਿੱਚੋਂ ਕਲਿੱਕ ਕਰ ਲਈ। ਤੇ ਹੁਣ ਹੁੰਦਾ ਕੀ ਹੈ, ਇੱਕ ਫੋਟੋ ਦੇ ਵਿੱਚ ਮੈਂ ਦੋ ਚੀਜ਼ਾਂ ਦਿਖਾਤੀਆਂ। ਹੁਣ ਮੇਰੇ ਲਈ ਉਹ ਮੇਰੀ ਬੈਸਟ ਫੋਟੋ ਬਣ ਗਈ ਕਿ ਮੈਂ ਇੱਕ 'ਚ ਦੋ ਚੀਜ਼ਾਂ ਦਿਖਾਤੀ। ਹੁਣ ਜਿਹਦੀ ਫੋਟੋ ਖਿੱਚੀ ਹੈ ਉਹਦੇ ਲਈ ਮਾੜੀ ਬਣ ਗਈ, ਉਹਨੇ ਕਹਿਣਾ ਮੇਰੇ ਨਾਲ ਐਦਾਂ ਕੀਤਾ।
ਮਾੜੀ ਬਣ ਗਈ, ਬਿਲਕੁਲ। ਧੱਕਾ ਕਰਤਾ, ਬਿਲਕੁਲ।
ਹਾਂ, ਪਰ ਆਪਾਂ ਕਿਤੇ ਨਾ ਕਿਤੇ ਆਪਾਂ ਇਹ ਨਹੀਂ ਸੋਚਦੇ ਕਿ ਆਪਾਂ ਕਾਨੂੰਨ ਦੇ ਰਖਵਾਲੇ ਆ, ਹਨਾ, ਕਾਨੂੰਨ ਨੂੰ ਦੇਖ ਰਹੇ ਆ, ਕਾਨੂੰਨ ਸਮਝਾ ਰਹੇ ਆ ਲੋਕਾਂ ਨੂੰ, ਪਰ ਕਿਤੇ ਨਾ ਕਿਤੇ ਆਪਾਂ ਹੀ ਕਾਨੂੰਨ 'ਚ ਫੇਲ ਆ।
ਇਹ ਚੀਜ਼ ਬਹੁਤ ਫਰਕ ਪੈਂਦੀ ਆ।
ਹਾਂ, ਕਿਉਂਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਆ, ਭਰਾ ਆ ਸਾਡੇ, ਨਹੁੰ ਮਾਸ ਦਾ ਰਿਸ਼ਤਾ ਹੈ ਪੱਤਰਕਾਰਾਂ ਦਾ ਪੁਲਿਸ ਦਾ, ਹਨਾ।
ਬਿਲਕੁਲ।
ਤੇ ਹੁਣ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਪਹਿਲੇ ਇਹ ਦੇਖਣਾ ਚਾਹੀਦਾ ਕਿ ਅਸੀਂ ਸਹੀ ਆ। ਜੇ ਆਪਾਂ ਠੀਕ ਆ ਤੇ ਤਾਂ ਹੀ ਅਗਲੇ ਵਾਲੇ ਨੂੰ ਆਪਾਂ ਪੁੱਛਾਂਗੇ। ਹੁਣ ਮੇਰੇ ਕੋਲ ਆਪਦੇ ਕੋਲ ਕਾਗਜ਼ ਪੂਰੇ ਗੱਡੀ ਦੇ ਤੇ ਮੈਂ ਲੋਕਾਂ ਦੀਆਂ ਫੋਟੋਆਂ ਖਿੱਚੀ ਜਾਵਾਂ ਤੇ ਮੈਂ ਗਲਤ ਆ।
ਹਾਂ, ਆਪਾਂ
ਪਹਿਲਾਂ ਮੈਂ ਆਪਣਾ ਦੇਖਾਂਗਾ, ਮੇਰੀ ਆਰਸੀ ਹੈਗੀ, ਮੇਰੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਇੰਸ਼ੋਰੈਂਸ ਹੈਗੀ ਹੈ। ਮੈਂ ਅਗਲੇ ਦੀ ਖਿੱਚ ਲਵਾਂ, ਮੇਰੇ ਮਗਰ ਪੈ ਜਾਵੇ, ਹਨਾ।
ਸਹੀ ਗੱਲ।
ਇਸ ਕਰਕੇ ਆਪ ਪਹਿਲੇ ਠੀਕ ਹੋਵੋ, ਹਾਂ, ਤਾਂ ਆਪਾਂ ਦੂਜੇ ਤੇ ਬਲੇਮ ਕਰੀਏ ਕਿ ਤੂੰ ਕਿਉਂ ਨਹੀਂ ਠੀਕ।
ਹਾਂ।
ਲੁਧਿਆਣਾ ਫੋਟੋਗ੍ਰਾਫਰ ਜਰਨਲਿਸਟ ਐਸੋਸੀਏਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਜੋ ਹੁਨਰ ਨੇ, ਜੋ ਇਹਨਾਂ ਦੀ ਕਲਾ ਨੇ, ਉਹਨਾਂ ਨੂੰ ਅੱਜ ਦਰਸਾਇਆ ਹੈ। ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਦਾ ਔਰ ਧੰਨਵਾਦ ਵੀ ਕਰਦਾ। ਔਰ ਜੋ ਮੈਂ ਦੇਖੇ ਨੇ ਸਾਈਡਾਂ, ਇੱਕ ਜਿਸ ਤਰ੍ਹਾਂ ਇੱਕ ਸੋਚ, ਮਨ ਦੀ ਸੋਚ ਨੂੰ, ਦਿਮਾਗ ਦੀ ਸੋਚ ਨੂੰ ਅੱਜ ਪ੍ਰਦਰਸ਼ਿਤ ਕੀਤਾ, ਬਹੁਤ ਵਧੀਆ। ਮੈਂ ਤਾਂ ਇਹਨੂੰ ਕਲਾ ਕਹਾਂਗਾ ਜਿਹਦੀ ਸੋਚ ਦੇ ਨਾਲ ਇਹਨਾਂ ਨੇ ਬਹੁਤ ਵਧੀਆ, ਔਰ ਜਿੱਥੇ ਕਲਚਰ ਨੂੰ ਤੇ ਉੱਥੇ ਧਾਰਮਿਕ ਪ੍ਰਵਿਰਤੀ ਨੂੰ ਨਾਲ ਲੈ ਕੇ ਇਹਨਾਂ ਨੇ ਬਣਾਏ ਨੇ। ਬਹੁਤ ਵਧੀਆ ਗੱਲ ਅੱਛੀ ਲੱਗੀ ਹੈ। ਔਰ ਖਾਸ ਤੌਰ ਤੇ ਵੱਡੀ ਗੱਲ ਇਹ ਹੈ ਕਿ ਇਹਨਾਂ ਦੀ ਜਿਹੜੀ ਸੋਚ ਹੁੰਦੀ ਹੈ ਕਿ ਲੋਕਾਂ ਦੀ ਸੱਚਾਈ ਨੂੰ ਸਰਕਾਰ ਤੱਕ ਪਹੁੰਚਾਉਣਾ ਔਰ ਸਰਕਾਰਾਂ ਦੀਆਂ ਜੋ ਉਪਲਬਧੀਆਂ ਹੁੰਦੀਆਂ ਨੇ ਲੋਕਾਂ ਤੱਕ ਪਹੁੰਚਾਉਣਾ, ਇਹਨਾਂ ਦਾ ਇੱਕ ਸੋਚ ਬਣੀ ਹੋਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, thank you ਵੀ ਕਰਦਾ। ਆਸ ਹੈ ਕਿ ਇਸ ਤਰ੍ਹਾਂ ਹੀ ਆਪਾਂ ਰਲ ਮਿਲ ਕੇ Punjab ਨੂੰ ਸੁਨਹਿਰੀ Punjab, ਰੰਗਲਾ Punjab ਬਣਾਉਣ ਦੇ ਵਿੱਚ ਬਹੁਤ ਯੋਗਦਾਨ ਪਾਵਾਂਗੇ ਔਰ ਲੋਕਾਂ ਦੀ ਸੱਚਾਈ ਉਜਾਗਰ ਕਰਕੇ ਲੋਕਾਂ ਨੂੰ ਹੱਕ ਦਿਵਾਉਣ ਦੇ ਜੋ ਇਹਨਾਂ ਦੇ ਮੁੱਦੇ ਨੇ ਉੱਥੇ ਕਾਮਯਾਬ ਰਹਿਣਾ।
ਸਭ ਤੋਂ ਵਧੀਆ ਪਿਕਚਰ ਕਿਹੜੀ ਲੱਗੀ ਤੁਹਾਨੂੰ ਇਹਨਾਂ ਚੋਂ?
ਦੇਖੋ, ਮੇਰੇ ਵਾਸਤੇ ਸਾਰੀਆਂ ਵਧੀਆ ਨੇ, ਮੈਂ ਪਿਕ ਐਂਡ ਚੂਜ਼ ਨਹੀਂ ਕਰ ਸਕਦਾ ਨਾ, ਮੇਰੇ ਕੋਲ ਤਾਂ ਉਹ ਅਥਾਰਟੀ ਵੀ ਨਹੀਂ ਹੈ, ਪਰ ਕਿਤੇ ਨਾ ਕਿਤੇ ਸਾਰਿਆਂ ਨੇ ਆਪਣਾ ਜ਼ੋਰ ਲਗਾ ਕੇ ਉਸ ਨੂੰ ਦਰਸਾਇਆ। ਪਰ ਮੇਰੀ ਕਾਮਨਾ ਵੀ ਹੈ ਕਿ ਜਿਵੇਂ ਕਿ ਸਿਆਣੇ ਕਹਿੰਦੇ ਨੇ ਵੀ ਇੱਕ ਫਸਟ, ਸੈਕੰਡ, ਥਰਡ, ਜੇ ਥਰਡ ਨਾ ਹੁੰਦਾ ਤਾਂ ਸੈਕੰਡ ਨਹੀਂ ਹੋਣਾ ਸੀ, ਸੈਕੰਡ ਹੁੰਦਾ ਫਸਟ ਨਹੀਂ ਹੋਣਾ ਸੀ। ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ ਨੇ।
ਵਰਲਡ ਫੋਟੋਗ੍ਰਾਫੀ ਡੇ ਵੀ ਹੈ ਜੀ।
ਹਾਂ, ਕਹਿੰਦੇ ਜੀ ਵਰਲਡ ਫੋਟੋਗ੍ਰਾਫੀ ਡੇ ਵੀ ਹੈ, ਉਹਦੀਆਂ ਵੀ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਲੁਧਿਆਣਾ ਪ੍ਰੈਸ ਵਾਲੇ ਮੇਰੇ ਵੀਰ, ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਵਾ, ਇਹ ਇੱਕ ਚੌਥਾ ਥੰਮ ਬਣ ਕੇ ਅੱਜ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ। ਲੁਧਿਆਣੇ ਦੇ ਜਿੰਨੇ ਵੀ ਮੇਰੇ ਪੱਤਰਕਾਰ ਵੀਰ ਨੇ, ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਵਾ, ਇਹ ਹਮੇਸ਼ਾ ਲੁਧਿਆਣੇ ਦਾ ਨਾਮ ਮਾਣ ਦੇ ਨਾਲ ਉੱਚਾ ਕਰਾਉਂਦੇ ਆ, ਕਿਉਂਕਿ ਇਹਨਾਂ ਦੀ ਕਲਮ ਨੇ ਕਦੇ ਗਲਤ ਨਹੀਂ ਲਿਖਿਆ, ਇਹਨਾਂ ਨੇ ਕਦੇ ਆਪਣੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਕੋਈ ਗਲਤ ਐਸਾ ਦੁਨੀਆ ਦੇ ਵਿੱਚ ਪ੍ਰੈਸ਼ਰ ਨਹੀਂ ਦਿਖਾਇਆ ਵੀ ਸਾਡਾ ਕੋਈ ਸਿਰਫ ਪੈਸੇ ਨਾਲ ਕੰਮ ਆ। ਇਹ ਹਮੇਸ਼ਾ ਸੱਚ ਦੇ ਰਸਤੇ ਦੇ ਉੱਤੇ, ਔਰ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ। ਮੈਂ ਪਿਛਲੇ ਸਾਲ ਵੀ ਆਇਆ ਸੀ ਔਰ ਲੁਧਿਆਣੇ ਦੇ ਅੰਦਰ ਜਿਹੜਾ ਇਹ ਅੱਜ ਇਹ ਲਾਇਆ ਗਿਆ ਵਾ ਸਤਲੁਜ ਕਲੱਬ ਦੇ ਵਿੱਚ, ਇਹ ਜਿਹੜੀਆਂ ਸੀਨਰੀਆਂ ਦੇਖਣ ਨੂੰ ਮੂੰਹੋਂ ਤਸਵੀਰਾਂ ਬੋਲ ਰਹੀਆਂ ਨੇ, ਇਹ ਬਾਹਰ ਨਿਕਲ ਕੇ ਆਪਣੇ ਫਰੇਮ ਦੇ ਬਾਹਰ ਨਿਕਲ ਕੇ ਦੱਸਦੀਆਂ ਨੇ ਵੀ ਮੈਨੂੰ ਕਿਸੇ ਨੇ ਬਣਾਉਣ ਵਾਲੇ ਨੇ ਆਪਣੀ ਕਿੰਨੀ ਇਹਦੇ ਉੱਤੇ ਸਮਾਂ ਫੂਕਿਆ ਤੇ ਕਿੰਨੀ ਆਪਣੀ ਜਾਨ ਫੂਕ ਕੇ ਇਹ ਜਿਹੜਾ ਪ੍ਰਿੰਟ ਬਣਾਇਆ ਵਾ ਆਪਣਾ ਸਾਰਾ, ਇਹ ਬਹੁਤ ਕਾਰਾਗਰੀ ਔਰ ਬਹੁਤ ਮਿਹਨਤੀ ਬੰਦਿਆਂ ਦਾ ਕੰਮ ਆ।
ਸਰ, ਲੱਗਦਾ ਕਿਤੇ ਨਾ ਕਿਤੇ ਆਪਣੀ ਕਲਾ ਦਾ ਪ੍ਰਦਰਸ਼ਨ ਇੱਕ ਦਿਖਾਉਣ ਦਾ ਮੌਕਾ।
ਅੱਜ ਵਰਲਡ ਫੋਟੋ ਡੇ ਆ, ਇਹਦੇ ਵਿੱਚ ਲੁਧਿਆਣੇ ਦੀਆਂ ਜਿਹੜੀਆਂ ਇਹ ਹੈਗੀਆਂ ਸੀਨਰੀਆਂ, ਮੈਂ ਸਮਝਦਾ ਇਹ ਸਭ ਨਾਲੋਂ ਵਧੀਆ ਇੱਕ ਨੰਬਰ 1 ਦੀਆਂ ਸੀਨਰੀਆਂ ਨੇ ਜਿਹੜੀਆਂ ਆਪਣੇ ਮੂੰਹੋਂ ਬੋਲ ਕੇ ਤਸਵੀਰਾਂ ਦੱਸ ਰਹੀਆਂ ਨੇ। ਇਹ ਬਹੁਤ ਕਹਿਣਾ ਸੌਖਾ, ਸ਼ਬਦਾਂ ਰਾਹੀਂ ਕਿਹਾ ਜਾ ਸਕਦਾ ਵਾ, ਲਿਖ ਕੇ ਦੱਸਿਆ ਜਾ ਸਕਦਾ, ਪਰ ਇਹ ਕਰਨਾ ਬੜਾ ਔਖਾ ਹੁੰਦਾ। ਇਹ ਬਹੁਤ ਮਿਹਨਤਾਂ, ਸਮਾਂ ਘਾਲਣਾ ਪੈਂਦਾ ਤਾਂ ਇਹੋ ਜਿਹੀਆਂ ਮੂਰਤਾਂ ਬਣਦੀਆਂ ਨੇ।
ਐਸੋਸੀਏਸ਼ਨ ਜਰਨਲਿਸਟਾਂ ਦੇ ਅੱਜ ਦਾ ਸਮਾਗਮ, ਜੋ ਹਰ ਸਾਲ ਦੀ ਤਰ੍ਹਾਂ ਅੱਜ ਸਤਲੁਜ ਕਲੱਬ ਵਿਖੇ ਬਣਾਉਣ ਉਪਰਾਲਾ ਕੀਤਾ ਹੈ, ਮੈਂ ਸਮੁੱਚੇ ਹੀ ਜਰਨਲਿਸਟ ਅਤੇ ਪੱਤਰਕਾਰਾਂ ਦਾ, ਫੋਟੋਗ੍ਰਾਫਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜੋ ਹਰ ਸਾਲ ਇਹ ਸਾਰੇ ਭਾਈਚਾਰੇ ਨੂੰ ਇੱਥੇ ਇਕੱਤਰ ਕਰਕੇ ਆਪਣਾ ਜ਼ੋਰ ਦਿਖਾਉਂਦੇ ਆ, ਜੋ ਇਹਨਾਂ ਦੇ ਕਲਮਬੰਦ ਕੀਤੇ ਹੁੰਦੇ ਹਨ, ਉਹਨਾਂ ਨੂੰ ਦਿਖਾਉਣ ਲਈ ਉਪਰਾਲਾ ਕਰਦੇ ਹਨ। ਅੱਜ ਦੇ ਦਿਨ ਤੇ ਮੈਂ ਇਹਨਾਂ ਸਮੁੱਚੇ ਭਾਈਚਾਰੇ ਲਈ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਾਂਗਾ, ਇਹ ਜੋ ਭਾਈਚਾਰਾ ਇਮਾਨਦਾਰੀ ਨਾਲ ਰਹਿ ਕੇ ਆਪਣੇ ਜੋਰ ਦਿਖਾਉਂਦੇ ਹਨ ਔਰ ਪਰਮਾਤਮਾ ਨੇ ਸਿਰ ਤੇ ਹੱਥ ਰੱਖ ਕੇ ਇਸ ਤੋਂ ਵੀ ਵੱਧ ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੇ ਔਰ ਆਉਣ ਵਾਲੇ ਸਮੇਂ 'ਚ ਵੀ ਪਰਮਾਤਮਾ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।